ਅੱਜ ਦਾ ਦਿਨ ਜਿਹੜਾ ਹੈਗਾ ਰਾਸ਼ਟਰ ਵਾਸਤੇ ਹਿੰਦੁਸਤਾਨ ਵਾਸਤੇ ਹਿੰਦੁਸਤਾਨ ਦੇ ਲੋਕਾਂ ਵਾਸਤੇ ਪੰਜਾਬ ਦੇ ਲੋਕਾਂ ਵਾਸਤੇ ਟਕਰੀਡੇ ਦੇ ਲੋਕਾਂ ਵਾਸਤੇ ਚਿੰਤਾ ਔਰ ਚਿੰਤਨ ਕਰਨ ਦਾ ਬਹੁਤ ਵੱਡਾ ਵਿਸ਼ਾ ਹੈ ਜਦੋਂ ਪਹਿਲਗਾਮ ਦੇ ਵਿੱਚ ਜਿਹੜੇ ਸਲਾਨੀ ਹੈ ਜਿਹੜਾ ਕਸ਼ਮੀਰ ਸਵਰਗ ਹੈ ਹਿੰਦੁਸਤਾਨ ਦਾ ਉਥੇ ਲੱਖਾਂ ਸਲਾਨੀ ਆਉਂਦੇ ਨੇ ਹਰ ਸਾਲ ਜਿਹੜੇ ਟੂਰਿਸਟ ਨੇ ਆਪ ਦਾ ਬਨੇਸ਼ਾਂ ਦੇ ਵਿੱਚੋਂ ਵੀ ਦੇਸ਼ ਦੇ ਹੋਰ ਰਿਸ਼ਿਆਂ ਦੇ ਵਿੱਚੋਂ ਵੀ ਆਪਦੇ ਬੱਚਿਆਂ ਨੂੰ ਲੈ ਕੇ ਛੁੱਟੀਆਂ ਮਨਾਉਣ ਦੇ ਲਈ ਆਪ ਦਾ ਇੰਜੋਏ ਕਰਨ ਦੇ ਲਈ ਉੱਥੇ ਹੁੰਦੇ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਗਾਮ ਦੇ ਵਿੱਚ ਬਹੁਤ ਹੀ ਗੁਰਦਾਨਾ ਕਾਰਵਾਈ ਹੋਈ ਹੈ ਔਰ ਉਹ ਸ਼ਕਤੀਆਂ ਨੇ ਜਿਹੜੀਆਂ ਹਿੰਦੁਸਤਾਨ ਨੂੰ ਤੋੜਨਾ ਚਾਹੁੰਦੀਆਂ ਨੇ ਜਾਂ ਹਿੰਦੁਸਤਾਨ ਦੇ ਲੋਕਾਂ ਨੂੰ ਪ੍ਰਭਾਵ ਕਰਨਾ ਚਾਹੁੰਦੀਆਂ ਨੇ ਉਹਨਾਂ ਨੇ ਇਹ ਹੱfte ਬੇਕਸੂ ਲੋਕਾਂ ਦਾ ਉੱਤੇ ਧੱਕਾ ਕੀਤਾ ਜਿਸ ਦੇ ਲਈ ਅੱਜ ਹਰ ਹਿੰਦੁਸਤਾਨੀ ਚਿੰਤਾ ਕਰ ਰਿਹਾ ਹੈ ਮੈਂ ਕਿਉਂਕਿ ਬਟਿੰਡੇ ਸ਼ਹਿਰ ਦਾ ਵਿਧਾਇਕ ਹੈ ਮੈਂ ਕੋਈ ਪਾਰਟੀ ਦੇ ਤੌਰ ਤੇ ਨਹੀਂ ਮੇਰਾ ਇੱਕ ਸ਼ਹਿਰੀ ਹੋਣ ਦੇ ਨਾਤੇ ਕਿਉਂਕਿ ਸ਼ਹਿਰ ਦਾ ਮੁੱਖੀ ਮੈਨੂੰ ਲੋਕਾਂ ਨੇ ਚੁਣਿਆ ਹੈ ਮੇਰੀ ਡਿਊਟੀ ਬਣਦੀ ਹੈ ਕਿ ਮੇਰੇ ਦੇਸ਼ ਦੇ ਕਿਸੇ ਹਿੱਸੇ ਦੇ ਅਗਰ ਕੋਈ ਇਹ ਹੀ ਘਟਨਾ ਹੁੰਦੀ ਹੈ ਜਿਹਦਾ ਦੂਰ ਪ੍ਰਭਾਵ ਹਿੰਦਸਤਾਨ ਦੇ ਲੋਕਾਂ ਦੇ ਉੱਤੇ ਪੈਂਦਾ ਅਸੀਂ ਉਹ ਉੱਧਰ ਡਟ ਕੇ ਵਿਰੋਧ ਕਰੀਏ ਔਰ ਅਸੀਂ ਉਸ ਨੂੰ ਲੰਕਾ ਕਰਨ ਦੇ ਲਈ ਵੀ ਸਰਕਾਰ ਨੂੰ ਕਹੀਏ ਅੱਜ ਸੋਹਾ ਵੀ ਅਸੀਂ ਰੋਡ ਗਾਰਡਨ ਦੇ ਵਿੱਚ ਜਿਹੜੇ ਉੱਥੇ ਬਹੁਤ ਸਾਰੇ ਸਾਥੀ ਸੀ ਉਹਨਾਂ ਦੇ ਨਾਲ ਵੀ ਇਸ ਜਿਹੜੀ ਘਟਨਾ ਹੈ ਇਸ ਦਾ ਦੁੱਖ ਸਾਂਝਾ ਕੀਤਾ ਔਰ ਅਸੀਂ ਮੈਂ ਫੈਸਲਾ ਕੀਤਾ ਕਿ ਬਟਿੰਡੇ ਦੇ ਲੋਕਾਂ ਨੂੰ ਇੱਕ ਸੁਨੇਹਾ ਲਈਏ ਮੈਂ ਲਾਈਵ ਹੋ ਕੇ ਕੋਈ 2:30 ਵਜੇ 7:00 ਵਜੇ ਦਾ ਬਟਿੰਡੇ ਸ਼ਹਿਰ ਦੇ ਸਾਰੇ ਲੋਕਾਂ ਨੂੰ ਸੰਦਾ ਦਿੱਤਾ ਸੀ ਕੀ ਤੁਸੀਂ 7:00 ਵਜੇ ਜਿਹੜਾ ਵੀ ਕੋ ਬੰਦਾ ਜਿਹਨਾਂ ਟਾਈਮ ਕੱਟ ਸਕਦਾ ਇੱਥੇ ਆਓ ਅਸੀਂ ਟੋਕਨ ਜਿਹੜਾ ਉਹਨਾਂ ਲੋਕਾਂ ਨੂੰ ਸੀ ਕਿ ਪੰਜਾਬ ਦੇ ਲੋਕ ਖੂਨਾਂ ਸ਼ਹੀਦਾਂ ਦੀ ਸ਼ਹੀਦੀਆਂ ਜਿਹੜੀਆਂ ਹੋਈਆਂ ਨੇ ਉਹਨਾਂ ਤੇ ਬਹੁਤ ਚਿੰਤਨ ਨੇ ਔਰ ਇਹਦੀ ਬਹੁਤ ਕਰੜੀ ਨਿੰਦਾ ਕਰਦੇ ਆ ਉਸ ਦੇ ਲਈ ਸਾਰੇ ਇੱਥੇ ਸਾਥੀ ਕਰਦੇ ਹੋਏ ਆ ਅਸੀਂ ਇਥੋਂ ਕੈਂਡਲ ਮਾਰਕ ਕਰਾਂਗੇ ਉਹਨਾਂ ਸ਼ਹੀਦਾਂ ਦੀ ਰੂਹ ਦੀ ਸ਼ਾਂਤੀ ਲਈ ਉਹਨਾਂ ਨੂੰ ਸਜਦਾ ਕਰਨ ਦੇ ਲਈ ਸੁੰਨਾ ਅਜਿਹੀ ਰਿਪੀਟ ਕਰਨ ਦੇ ਲਈ ਖਾਸ ਤੌਰ ਦੇ ਉੱਤੇ ਮੇਰੇ ਨਾਲ ਸਿਵਲ ਡਿਫੈਂਸ ਦੇ ਸਾਡੇ ਚੀਫ ਨੇ ਡਾਕਟਰ ਸੇਮ ਲਾਲ ਗੜ ਸਾਡੇ ਜਿਹੜੇ ਖੂਨ ਦਾਨ ਜਿਹੜੀਆਂ ਸੋਸਾਇਟੀਆਂ ਨੇ ਉਸ ਦੇ ਜਿਹੜੇ ਪ੍ਰਧਾਨ ਨੇ ਸੀ ਉਹਨਾਂ ਨੂੰ ਬੇਨਤੀ ਕੀਤੀ ਸੀ ਅਸੀਂ ਨਾਲ ਹੀ ਵਿਸ਼ਿਆਂ ਦੇਣਾ ਮਨੁੱਖਤਾ ਦਾ ਖੂਨ ਦੋਲਣ ਦੀ بجائے ਖੂਨ ਦਾਨ ਕਰੋ ਜਿਹੜੀ ਮਨੁੱਖਤਾ ਦੀਆਂ ਜਾਨਾਂ ਨੂੰ ਬਚਾਉਂਦਾ ਹੈ ਇਸ ਦੇ ਰੇਖੇ ਇਹ ਜਿਹੜਾ ਮੌਨ ਪ੍ਰਦਰਸ਼ਨ ਇਹ ਚੌਕਾਂਾਂ ਲਈ ਜਾ ਕੇ ਔਰ ਜਾ ਕੇ ਸਤਪਾਉਣਾ ਚੌਂਕ ਦੇ ਵਿੱਚ ਜਿਹੜੀ ਮੋਮਬਤੀਆਂ ਵਿਗਾ ਕੇ ਉਹਨਾਂ ਚੀਤਨ ਨਾ ਜੀਣਾਵਾ ਅੱਜ ਬਾਦੋਂ ਪ੍ਰਦਰਸ਼ਨ ਕੀਤਾ ਗਿਆ ਤੇ ਪਾਕਿਸਤਾਨ ਦੇ ਪੁਤਲੇ ਹਟੇ ਗਏ ਨੇ। ਪਾਕਿਸਤਾਨ ਦਾ ਟੈਣਾ ਨਾ ਬਾਕਿਸਤਾਨ ਦਾ ਤੋਂ ਆਪਣੇ ਚੌਕਾਂ ਕਿਲੇ ਦੇਖੋ ਮੈਂ ਕਿਉਂਕਿ ਨਾ ਤਾਂ ਕੋਈ ਮੈਂ ਫੋਰਨ ਅਫੇਅਰ ਦੇ ਵਿੱਚ ਦੀਲ ਕਰਦਾ ਨਾ ਹੀ ਮੇਰਾ ਉਹ ਏਡਾ ਕਦਮ ਉੱਤਾ ਹੈ ਕਿ ਮੈਂ ਇੰਟਰਨੈਸ਼ਨਲ ਮਸਲੇ ਉੱਤੇ ਕੋਈ ਗਿਆਨ ਦੇ ਸਕਾਂ ਕਿ ਅਸੀਂ ਇਹ ਜ਼ਰੂਰ ਕਹਿਨੇ ਆ ਕਿ ਇਸ ਦੀ ਗੰਭੀਰਤਾ ਦੇ ਨਾਲ ਜਾਂਚ ਕਰਕੇ ਜਿਹੜਾ ਵੀਆਂ ਜਿਹੜੀਆਂ ਵੀ ਸ਼ਕਤੀਆਂ ਨੇ ਕੀਤਾ ਅੰਦਰੂਨੀ ਹੋਣ ਬੈਰੂਨੀ ਹੋ ਉਹਨੂੰ ਹਿੰਦੁਸਤਾਨ ਦੇ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਹੈ ਤਾਂ ਕਿ ਹਿੰਦੁਸਤਾਨ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਸ਼ਕਤੀਆਂ ਖਤਰਾ ਪੈਦਾ ਕਰ ਸਕਦੇ ਆ ਉਹਨੂੰ ਮਸਾਲੀ ਜਗ੍ਹਾ ਤੇ ਨਹੀਂ ਛੱਡਣਾ ਚਾਹੀਦਾ